ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjit Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਜਿਹੜੇ ਚੈਨਲ ਤੇ ਨਿਊ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ। ਲਓ ਜੀ, ਹੁਣ ਆਪਣਾ ਪਾਠ ਪੂਜਾ ਹੋ ਗਿਆ ਸੀ ਤੇ ਆਪਾਂ ਆ ਗਏ ਸੀ ਕਿਚਨ ਦੇ ਵਿੱਚ। ਕਿਚਨ 'ਚ ਕਰ ਰਹੇ ਹਾਂ, ਸਬਜ਼ੀ ਕੱਟ ਰਹੇ ਹਾਂ ਆਪਾਂ। ਅੱਜ ਆਪਾਂ ਬਣਾਉਂਦੇ ਹਾਂ ਦਾਲ। ਸੰਡੇ ਅੱਜ ਤੇ ਆਪਾਂ ਬਣਾਉਂਦੇ ਹਾਂ ਦਾਲ। ਦਾਲ ਤੁਹਾਨੂੰ ਪਤਾ ਬੱਚਿਆਂ ਦੀ ਤਾਂ ਫੇਵਰੇਟ ਹੀ ਹੁੰਦੀ ਹੈ ਮੂੰਗੀ ਮਸਰੀ। ਜੋ ਮੈਂ ਇੱਕ ਸਾਈਡ ਤੇ ਕੁੱਕਰ ਧੋ ਕੇ ਉਹ ਚੜ੍ਹਾਤਾ, ਗੰਢੇ ਕੱਟ ਲੈਂਦੀ ਹਾਂ, ਟਮਾਟਰ ਹੈ ਨਹੀਂ, ਹਰੀ ਮਿਰਚ ਸਕਿੱਪ ਹੈ ਤੇ ਉਹ ਬਸ ਗੰਢੇ ਪਾ ਲੈਂਦੇ ਇਕੱਲੇ ਆਪਾਂ। ਲਸਣ ਵੀ ਲੈ ਕੇ ਆਉਣ ਵਾਲਾ ਕੁਛ। ਤੁਹਾਨੂੰ ਪਤਾ ਬੇਬੀ ਜਿਹੜੀ ਚੀਜ਼ ਨਹੀਂ ਖਾਂਦਾ, ਫਿਰ ਇੱਕ ਵਾਰੀ ਪਾਉਂਦੇ ਨਹੀਂ ਆਪਾਂ। ਲਸਣ ਨਹੀਂ ਖਾਂਦਾ ਨਾ ਜਿਵੇਂ। ਲਓ ਜੀ, ਇੱਥੇ ਵਾਰੀ ਆ ਗਈ ਸੀ ਝਾੜੂ ਲਾਉਣ ਦੀ। ਮਤਲਬ ਮੈਂ ਬੋਕਰ ਮਾਰ ਰਹੀ ਸੀ ਵਿਹੜੇ ਦੇ ਵਿੱਚ। ਸਪੀਡ ਥੋੜ੍ਹੀ ਜਿਹੀ ਫਾਸਟ ਕੀਤੀ ਹੋਈ, ਤੁਹਾਨੂੰ ਐਂ ਲੱਗੀ ਕਿਤੇ ਭੱਜੀ ਫਿਰਦੀ ਹੈ ਤਾਂ ਝਾੜੂ ਲੈ ਕੇ। ਤੇ ਇੱਥੇ ਸਪੀਡ ਮੈਂ ਫਾਸਟ ਕੀਤੀ ਹੋਈ ਹੈ ਵੀਡੀਓ ਦੀ। ਤੇ ਇੱਥੇ ਲਾ ਲਵਾਂਗੇ ਆਪਾਂ ਝਾੜੂ, ਕਿਉਂਕਿ ਤੁਹਾਨੂੰ ਪਤਾ ਮੰਮੀ ਦੀ ਢੋਈ ਦੁਖਦੀ ਹੈ ਕਿ ਆਪਾਂ ਦਵਾਈ ਦਵਾ ਕੇ ਲਿਆਏ ਸੀ ਤੇ ਉਹ ਬਹਿ ਕੇ ਬੋਕਰ ਮਾਰਦੇ ਸੀ ਤੇ ਡਾਕਟਰ ਸਾਹਿਬ ਨੇ ਬਹਿ ਕੇ ਕੰਮ ਕਰਨ ਤੋਂ ਮਨਾ ਕੀਤਾ। ਸੋ ਇਸ ਕਰਕੇ ਮੈਂ ਕਿਹਾ ਚਲੋ ਮੈਂ ਝਾੜੂ ਲਾਊਂ ਖੜ੍ਹ ਕੇ। ਮੈਂ ਤਾਂ ਖੜ੍ਹ ਕੇ ਲਾ ਲੈਂਦੀ ਇੱਥੇ। ਬਸ ਮੈਂ ਤਵਾ ਧੋਣ ਚਲੀ ਗਈ ਸੀ, ਰੋਟੀ ਨੂੰ ਲੱਗਣਾ ਸੀ, ਕਿਉਂਕਿ ਤੁਹਾਨੂੰ ਪਤਾ ਹਸਬੈਂਡ ਨੇ ਤੇ ਬੇਬੀ ਨੇ ਜਾਣਾ ਹੁੰਦਾ। ਅੱਜ ਉਹ ਤਾਂ ਜਪਜੋਤ ਦੇ ਤਾਂ ਸੰਡੇ ਸੀ, ਬਟ ਹਸਬੈਂਡ ਨੇ ਜਾਣਾ ਸੀ। ਚਲੋ ਜੀ, ਇੱਥੇ ਬਣਾ ਲਾਂਗੇ ਆਪਾਂ ਰੋਟੀ। ਚਲੋ ਜੀ, ਇੱਥੇ ਆਪਾਂ ਰੋਟੀ ਬਣਾ ਰੋਟੀ ਮੈਂ ਬਹਿ ਕੇ ਬਣਾਉਂਗੀ ਕੁਰਸੀ 'ਤੇ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਕਿ ਕੰਮ ਕਰਦੇ ਕਰਦੇ ਥੱਕ ਜਾਈਦਾ, ਫਿਰ ਇੱਥੇ ਬਹਿ ਕੇ ਦਸ ਪੰਦਰਾਂ ਮਿੰਟ ਰੈਸਟ ਹੀ ਹੋ ਜਾਂਦੀ। ਨਾਲ ਨਾਲ ਰੋਟੀ ਪਕਾ ਲਈਦੀ, ਨਾਲ ਢੂਹੀ ਨੂੰ ਰੈਸਟ ਜਿਹੀ ਹੋ ਜਾਂਦੀ, ਕਿਉਂਕਿ ਲਗਾਤਾਰ ਕੰਮ ਕਰੀ ਜਾਈਦਾ ਨਾ, ਢੂਹੀ ਦੁਖਣ ਲੱਗ ਜਾਂਦੀ ਤੁਹਾਨੂੰ। ਪਰ ਮੈਂ ਇੱਕ ਕੰਮ ਇੱਕ ਛੱਡਦੇ ਹਾਂ, ਦੂਜਾ ਤਿਆਰ ਪਿਆ ਹੁੰਦਾ ਹੈਗਾ। ਚਲੋ ਜੀ, ਬਸ ਰੋਟੀ ਪਕਾਉਂਦੇ ਹੁਣ ਆਪਾਂ ਦਵਾ ਦਵ ਅਤੇ ਇਹ ਤੋਂ ਬਾਅਦ ਆਪਾਂ। ਲਓ ਜੀ, ਵਾਰੀ ਆ ਗਈ ਸੀ ਹੁਣ ਤੁਹਾਨੂੰ ਪਤਾ ਵਾਰੀ ਆ ਗਈ ਸੀ ਇੱਥੇ। ਹੁਣ ਬਸ ਮੈਂ ਨਾਲ ਦੇ ਨਾਲ ਮੈਂ ਕਹਿਣਾ ਹੁਣ ਮੈਂ ਤਾਂ ਰੋਟੀ ਨਹੀਂ ਖਾਂਦੀ, ਮੈਂ ਪੋਹਾ ਖਾਣਾ ਸੀ ਅਤੇ ਮੈਂ ਤਾਂ ਉਹਦਾ ਪੋਹਾ ਬਣਾਉਣ ਲੱਗ ਗਈ ਇੱਕ ਸਾਈਡ 'ਤੇ। ਅਤੇ ਜਪਜੋਤ ਕਹਿੰਦਾ, ਮੰਮਾ ਮੈਂ ਵੀ ਬਹਿਣਾ ਤੁਹਾਡੇ ਕੋਲ। ਅਤੇ ਮੈਂ ਕਿਹਾ ਬੇਟਾ ਬੈਠ ਜਾਓ। ਫਿਰ ਮੈਂ ਇਹਨੂੰ ਕੁਰਸੀ ਦੇ ਉੱਤੇ ਕੋਲ ਹੀ ਬਿਠਾ ਲਿਆ ਸੀ ਆਪਦੇ। ਅਤੇ ਇੱਥੇ ਡੈਡੀ ਜਾ ਰਹੇ ਸੀ ਗਊ ਮਾਤਾ ਨੂੰ I think ਕੋਈ ਦਵਾਈ ਵਗੈਰਾ ਦੇਣੀ ਸੀ ਰੋਟੀ ਦੇ ਉੱਤੇ ਪਾ ਕੇ ਮੈਨੂੰ ਲੱਗਦਾ। ਅਤੇ ਇੱਥੇ ਮੈਂ ਪਹਿਲੀ ਰੋਟੀ ਗਊ ਮਾਤਾ ਲਈ ਬਣਾਉਂਦੀ ਹੁੰਦੀ, ਦੂਜੀ ਡੋਗੀ ਲਈ ਬਣਾਉਂਦੀ ਹੁੰਦੀ। ਅਤੇ ਗਊ ਮਾਤਾ ਰੋਟੀ ਚੜਾਉਣ ਗਈ ਸੀ ਮੈਂ ਤੇ ਅਤੇ ਦੂਜੀ ਰੋਟੀ ਆਪਾਂ ਬਾਹਰ ਕੁੰਡੇ ਦੇ ਵਿੱਚ ਪਾ ਜਾਂਦੇ ਹੁੰਦੇ ਹਾਂ। ਇੱਕ ਕੁੰਡੇ 'ਚ ਰੋਟੀ ਪਾ ਦਿੰਦੇ ਹੁੰਦੇ, ਇੱਕ 'ਚ ਪਾਣੀ।
ਤੇ ਤੁਹਾਨੂੰ ਪਤਾ ਡੋਗੀ ਆਉਂਦੇ ਜਾਂਦੇ ਹੀ ਰਹਿੰਦੇ, ਗਲੀਆਂ 'ਚ ਗੇੜੇ ਮਾਰਦੇ ਰਹਿੰਦੇ, ਤੇ ਪੰਦਰਾਂ ਕੁ ਮਿੰਟਾਂ ਬਾਅਦ ਰੋਟੀ ਹੁੰਦੀ ਨਹੀਂ ਉਹਦੇ ਵਿੱਚ, ਕੋਈ ਨਾ ਕੋਈ ਡੋਗੀ ਖਾ ਜਾਂਦਾ। ਇੱਥੇ ਮੇਰੇ ਹੱਥ ਨੂੰ ਲੱਗ ਗਏ ਸੀ ਗਊ ਮਾਤਾ ਦੇ ਵਾਲ ਮੱਥੇ ਦੇ ਵਿੱਚ, ਜਦੋਂ ਮੈਂ ਹੱਥ ਫੇਰਿਆ ਤੇ ਮੈਂ ਹੱਥ ਧੋਣ ਚਲ ਗਈ ਸੀ। ਮੈਂ ਕਿਹਾ ਕਿਤੇ ਦੂਜੀ ਰੋਟੀ ਨੂੰ ਨਾ ਲੱਗ ਜਾਣ, ਕਿਉਂਕਿ ਜਦੋਂ ਬੁਰਕੀਆਂ ਤੋੜੀਆਂ। ਤੇ ਇੱਥੇ ਬੇਬੀ ਕਹਿੰਦਾ ਮੰਮਾ ਮੈਂ ਵੀ ਨਾਲ ਜਾਣਾ ਹੈਗਾ, ਕਿਉਂਕਿ ਇਹਨੂੰ ਮੇਰੇ ਜਾਣ ਕਈ ਵਾਰ ਉੱਠ ਜਾਂਦਾ ਨਾ ਪਹਿਲਾਂ ਤਾਂ ਮੈਨੂੰ ਕਹੂੰ ਬੇਟਾ ਤੇਰੀ ਡਿਊਟੀ ਆ ਡੋਗੀ ਨੂੰ ਰੋਟੀ ਪਾਉਣ ਦੀ, ਤੇ ਇਹ ਤੇਰੇ ਮੇਰੇ ਨਾਲ ਵਗ ਜਾਂਦਾ ਹੁੰਦਾ। ਤੇ ਰੋਟੀ ਪਾਇਆ ਸੀ ਤੇ ਹੁਣ ਮੈਂ ਕਿਹਾ ਭਾਂਡੇ ਹੋਏ ਪਏ ਸੀ, ਮੈਂ ਕਿਹਾ ਪਹਿਲਾਂ ਇੰਨੇ ਭਾਂਡੇ ਮਾਂਜੇ, ਤੁਹਾਨੂੰ ਪਤਾ ਰੋਟੀ ਖਾਣ ਤੋਂ ਬਾਅਦ ਵੀ ਭਾਂਡੇ ਹੋ ਜਾਂਦੇ ਨੇ। ਤੇ ਹੌਲੀ ਹੌਲੀ ਜਿਵੇਂ ਮੈਂ ਕਿਹਾ ਪਹਿਲਾਂ ਇੰਨੇ ਕੁ ਮਾਂਜ ਕੇ ਫਿਰ ਦੂਜੇ ਲੈ ਕੇ ਆਉਂਗੀ ਬਾਅਦ ਚੋਂ। ਤੇ ਇੱਥੇ ਮਾਂਜਦੀ ਸੀ ਮੈਂ ਭਾਂਡੇ ਦਵਾ ਦਵ, ਕਿਉਂਕਿ ਇਹ ਤੋਂ ਬਾਅਦ ਤੁਹਾਨੂੰ ਪਤਾ ਜਪਜੋਤ ਦੀ ਵਾਰੀ ਆ ਜਾਂਦੀ ਹੈ। ਭਾਵੇਂ ਸੰਡੇ ਹੋਵੇ ਤੇ ਭਾਵੇਂ ਕੋਈ ਜਾਣ ਵਾਲਾ ਦਿਨ ਹੋਵੇ, ਮੈਂ ਇਹਨੂੰ ਉਸੇ ਡੇਲੀ ਦਾ ਉਸੇ ਟਾਈਮ 'ਤੇ ਨਵਾਉਣਾ ਹੁੰਦਾ, ਖਵਾਉਣਾ ਪਿਆਉਣਾ ਹੁੰਦਾ, ਕਿਉਂਕਿ ਪੀਣ ਦਾ ਖਰਾਬ ਹੋ ਜਾਂਦਾ ਬੱਚੇ ਦਾ, ਕਿਉਂਕਿ ਜਿਵੇਂ ਮਰਜ਼ੀ ਸੱਤ ਵਜੇ ਦੇ ਹਿਸਾਬ ਨਾਲ ਮੈਂ ਜੂੜਾ ਵਗੈਰਾ ਕਰਕੇ ਹਿਸਾਬ ਨਾਲ ਲੈ ਕੇ ਜਾਂਦੀ ਹਾਂ, ਮੈਂ ਨਵਾਉਣਾ ਨਵਾਉਣਾ ਬੱਚੇ ਨੂੰ ਨਵਾ ਦਿੰਦੀ ਹਾਂ। ਤੇ ਹੁਣ ਬਸ ਇਹਦੀ ਵਾਰੀ ਆ ਜੂਗੀ, ਨਹਾਉਣ ਧੋਣ ਦੀ, ਮੈਂ ਭਾਂਡੇ ਮਾਂਜ ਕੇ ਭਾਂਡਿਆਂ ਦਾ ਕੰਮ ਵੀ ਮੈਨੂੰ ਮੁੰਡਾ ਨਿਬੇੜ ਗਿਆ ਆਪਣਾ, ਤੇ ਉਸ ਤੋਂ ਬਾਅਦ ਆ ਗਈ ਜਪਜੋਤ ਦੀ ਵਾਰੀ। ਹੁਣ ਮੈਂ ਜਪਜੋਤ ਨੂੰ ਨਵਾ ਕੇ ਲੈ ਕੇ ਆਉਂਗੀ। ਲਓ ਜੀ, ਲੈ ਆਈ ਸੀ ਮੈਂ ਜਪਜੋਤ ਨੂੰ ਨਵਾ ਕੇ ਸਿਰ ਪਿੰਡੇ, ਤੇ ਦਵਾ ਦਵਾ ਹੁਣ ਇਹਦੇ ਪਾਵਾਂਗੇ ਕੱਪੜੇ। ਤੇ ਇਹਦੇ ਦਾਣੇ ਜਿਹੇ ਹੋਏ ਸੀਗੇ, ਪਿੱਤ ਜਿਹੀ ਬਹੁਤ ਹੋਈ ਸੀ, ਡਾਕਟਰ ਤੋਂ ਦਵਾਈ ਲਿਆਂਦੀ ਸੀ, ਪੀਣ ਵਾਲੇ ਦਿੱਤੀ ਸੀ, ਤੇ ਨਾਲ ਹੀ ਮੈਂ ਉਹਨਾਂ ਨੇ ਕਿਹਾ ਸੀ ਨਾਈਸਲ ਪਾਊਡਰ ਲਾਉਣਾ ਸ਼ੁਰੂ ਕਰ ਦਿਓ, ਕੁਛ ਨਹੀਂ ਹੁੰਦਾ, ਉਹਦੇ ਨਾਲ ਆਰਾਮ ਆ ਜਾਊਗਾ। ਚਲੋ ਜੀ, ਉਹਦੇ ਨਾਲ ਆ ਗਿਆ ਸੀ।
ਲਓ ਜੀ, ਟਾਈਮ ਹੋ ਗਿਆ ਸਵਾ ਸੱਤ ਵਜੇ ਦਾ ਤੇ ਅੱਜ ਹੈਗੀ ਮੱਸਿਆ, ਤੇ ਮੈਂ ਸੋਚਿਆ ਮੱਸਿਆ ਤੇ ਮੱਥਾ ਟੇਕ ਆਈਏ। ਤੇ ਬੇਬੀ ਨੂੰ ਆਪਾਂ ਸਿਰ ਪਿੰਡੇ ਨਵਾ ਕੇ ਫ੍ਰੀ ਕਰਤਾ ਸੀ। ਮੈਂ ਸੁਬਾਹ ਨਹਾ ਲਈ ਸੀ, ਇੱਕ ਤਾਂ ਸਿਰ ਨਹਾਉਣਾ ਸੀ, ਮੈਂ ਕਿਹਾ ਸਿਰ ਤਾਂ ਨਾ ਆ ਕੇ ਨਹਾ ਲੂੰਗੀ ਦੁਬਾਰਾ, ਤੇ ਕਿਉਂਕਿ ਅੱਠ ਵਜੇ ਆਪਣੇ ਬੱਚੇ ਵੀ ਆਉਂਦੇ ਆ ਟਿਊਸ਼ਨ, ਅੱਠ ਤੋਂ ਦਸ ਟਿਊਸ਼ਨ ਪੜ੍ਹਾਵਾਂਗੇ ਆਪਾਂ। ਤੇ ਭੱਜ ਕੇ ਜਾ ਕੇ ਨਾ ਮੱਥਾ ਟੇਕ ਆਈਏ, ਜ਼ਰੂਰੀ ਹੈ ਗੁਰਦੁਆਰੇ ਜਾਣਾ ਤਾਂ, ਮੱਸਿਆ ਦਾ ਦਿਹਾੜਾ ਹੈ ਅੱਜ। ਤੇ ਚਲੋ ਜੀ, ਭੱਜ ਕੇ ਬਸ ਤਿਆਰ ਹੁੰਦੀ ਹਾਂ ਮੈਂ, ਆ ਕੇ ਸਿਰ ਨਹਾ ਲੂੰ ਪਹਿਲਾਂ, ਜਾ ਕੇ ਪਿੰਡੇ ਵੀ ਨਾ ਦੁਬਾਰਾ ਨਹਾ ਲੂੰਗੀ ਵੈਸੇ ਤਾਂ। ਚਲੋ ਕੋਈ ਨਾ, ਆਪਾਂ ਭੱਜ ਕੇ ਜਾ ਕੇ ਨਾ ਤਿਆਰ ਹੁੰਦੇ ਹਾਂ ਤੇ ਫਿਰ ਆਪਾਂ ਜਾਂਦੇ ਹਾਂ, ਫਿਰ ਤੁਹਾਨੂੰ ਵਿਖਾਵਾਂਗੇ ਕਿਹੜੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਆਪਾਂ, ਦਰਸ਼ਨ ਕਰਾਵਾਂਗੇ ਤੁਹਾਨੂੰ ਵੀ। ਟਾਈਮ ਹੋ ਗਿਆ ਸਾਢੇ ਕੁ ਸੱਤ ਦਾ ਤੇ ਅੱਜ ਹੈਗੀ ਮੱਸਿਆ, ਤੇ ਆਪਾਂ ਜਾ ਕੇ ਉਹਨੇ ਮੱਸਿਆ ਤੇ ਗਏ ਸੀ ਤੇ ਜਪਜੋਤ ਵੀ ਰੈਡੀ ਹੋ ਗਿਆ ਸੀ, ਇਹਨੂੰ ਸਿਰ ਪਿੰਡੇ ਨਵਾਤਾ ਸੀ। ਬੇਟਾ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਕਿੱਥੇ ਚੱਲੇ ਹੋ? ਵਾਹਿਗੁਰੂ ਕਰਨ, ਵਾਹਿਗੁਰੂ ਕਰਨ ਚੱਲਿਆ ਜੀ। ਚਲੋ ਜੀ ਚੱਲਦੇ ਹਾਂ ਤੇ ਦਰਸ਼ਨ ਕਰਾਵਾਂਗੇ ਤੁਹਾਨੂੰ ਵੀ। ਚਲੋ ਜੀ ਮਿਲਦੇ ਆਪਾਂ ਤੁਹਾਨੂੰ ਫਿਰ ਗੁਰਦੁਆਰੇ। ਲਓ ਜੀ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਉਹ ਗੁਰਦੁਆਰਾ
ਯਾਦ ਆ ਬਈ।
ਕਿੱਥੇ? ਅੱਛਾ ਗੁਰਦੁਆਰੇ, ਇਹ ਦੱਸੀ ਹੈ ਨਾ ਕਿ ਮੈਂ ਗੁਰਦੁਆਰੇ ਡਿੱਗ ਗਿਆ ਸੀ, ਤੇ ਉੱਥੇ ਜਿੱਥੇ ਪੈਰ ਧੋਨੇ ਆਪਾਂ ਚਰਨ ਕੁੰਡ ਦੇ ਵਿੱਚ ਡਿੱਗ ਗਿਆ ਸੀ।
ਗੋਦੀ ਚੱਕੂ ਮੈਂ। ਗੋਦੀ ਚੜੇਗਾ ਮੰਮਾ? ਓਕੇ।
ਚਲੋ ਪਹੁੰਚੇ ਗੁਰਦੁਆਰਾ ਸਾਹਿਬ, ਕਰੀਏ ਦਰਸ਼ਨ, ਤੁਹਾਨੂੰ ਵੀ ਕਰਵਾਈਏ ਦਰਸ਼ਨ ਅੱਜ ਮੱਸਿਆ ਦੇ ਦਿਹਾੜੇ ਤੇ।
ਲਓ ਜੀ, ਜਪਜੋਤ ਨੂੰ ਚਾਚੂ ਮਿਲ ਗਏ ਗੁਰਦੁਆਰੇ। ਕੌਣ ਹੈ ਪੁੱਤ? ਚਾਚੂ ਜੀ। ਚਲੋ ਬਾਏ ਕਰ ਦੋ ਫਿਰ ਚਾਚੂ ਨੂੰ। ਚਾਚੂ ਇਹਦਾ ਗੁਰਦੁਆਰੇ ਸੇਵਾ ਕਰਨਾ ਹੈ। ਤੂੰ ਦਾਦੂ ਨਾਲ ਆ ਜੀ, ਠੀਕ ਹੈ? ਓਕੇ, ਚਲ ਠੀਕ ਹੈ, ਬਾਏ। ਲਓ ਜੀ, ਆਲੂ ਉਬਾਲ ਕੇ ਤੇ ਆਪਾਂ ਹੁਣ ਫਰਿੱਜ 'ਚ ਲਾਏ ਨੇ। ਗਰਮੀ ਬਹੁਤ ਜ਼ਿਆਦਾ ਹੈ, ਉਹਦੀ ਭੜਾਸ ਭੜਾਸ ਹੋਈ ਪਈ ਹੈ।
ਲਓ ਜੀ, ਹੋ ਗਈ ਸੀ ਸ਼ਾਮ ਤੇ ਮੈਂ ਬਣਾ ਬਣਾ ਰਹੀ ਸੀ ਰੋਟੀ। ਅਸੀਂ ਸ਼ਾਮ ਨੂੰ ਥੋੜ੍ਹਾ ਜਿਹਾ ਨਾ ਬਾਹਲਾ ਹਨੇਰੇ ਨਹੀਂ ਰੋਟੀ ਖਾਂਦੇ, ਟਾਈਮ ਨਾਲ ਹੀ ਖਾ ਲੈਂਦੇ ਹੁੰਦੇ। ਮੈਂ ਪਕਾ ਰਹੀ ਸੀ ਰੋਟੀ ਦਾ ਵਾਦਾ। ਤੁਹਾਨੂੰ ਪਤਾ ਉਹ ਤੋਂ ਬਾਅਦ ਵੀ ਕਈ ਕੰਮ ਹੋ ਜਾਂਦੇ ਆਪਣੇ, ਕੱਪੜੇ ਪ੍ਰੈਸ ਕਰਨ ਵਾਲੇ, ਨਹਾ ਧੋ ਕੇ ਆਉਣਾ ਉਹਨੂੰ। ਜਪਜੋਤ ਨੂੰ ਰੋਟੀ ਬੇਟਾ ਤੁਹਾਨੂੰ ਪਤਾ ਕਮ ਸੇ ਕਮ ਅੱਧਾ ਘੰਟਾ ਲਾ ਦਿੰਦਾ ਰੋਟੀ ਖਾਣ ਲੱਗਾ।
ਗਰਮੀ ਬਹੁਤ ਜ਼ਿਆਦਾ। ਮੈਂ ਕਹਿੰਦਾ ਤਾਂ ਉਹਦਾ ਰੋਟੀ ਲਾ ਕੇ ਰੱਖਣਾ ਤੇ ਕੱਪੜੇ ਤਾਂ ਮੈਨੂੰ ਲੱਗਦਾ ਅੱਜ ਮੈਂ ਕੱਪੜੇ ਪ੍ਰੈਸ ਵਾਲੇ ਤਾਂ ਕਰ ਹੀ ਕਰ ਲਏ ਸੀ, ਜੋੜਨ ਵਾਲੇ ਵੀ ਮੈਂ ਦੁਪਹਿਰੇ ਜੋੜ ਆਈ ਸੀ। ਫੋਨ ਚਾਰਜ ਲੱਗੇ ਸੀ, ਦੁਪਹਿਰੇ ਜੋੜ ਆਈ ਸੀ। ਹੁਣ ਤਾਂ ਮੈਂ ਜੱਪ ਨਾਲ ਪਹਿਲਾਂ ਪਲੇ ਕਰਕੇ ਹਟੀ ਹਾਂ, ਉਹਦੇ ਨਾਲ ਪਾਣੀ ਨਾਲ ਅਸੀਂ ਪਲੇ ਕਰਕੇ ਹਟੇ, ਟੀਕੇ 'ਚ ਪਾ ਕੇ ਇੱਕ ਦੂਜੇ ਦੇ ਉੱਤੇ। ਮੈਂ ਕਿਹਾ ਟਾਈਮ ਸਪੈਂਡ ਕਰਨਾ ਚਾਹੀਦਾ ਬੱਚੇ ਨਾਲ ਵੀ। ਤੁਹਾਨੂੰ ਪਤਾ ਅੱਜ ਟਿਊਸ਼ਨ ਸੁਬਾਹ ਪੜ੍ਹਾਤੀ ਸੀ ਅੱਠ ਤੋਂ ਦਸ ਤੇ ਹੁਣ ਆਪਾਂ ਸ਼ਾਮ ਨੂੰ ਫ੍ਰੀ ਸੀ ਤੇ ਮੈਂ ਉਹਦੇ ਨਾਲ ਪਹਿਲਾਂ ਪਲੇ ਕੀਤਾ। ਫਿਰ ਅਸੀਂ ਪਲੇ ਕਰਕੇ ਤੇ ਮੈਂ ਉਹਦੇ ਕੱਪੜੇ ਨਾਲ ਸਾਰੇ ਗਿੱਲੇ ਆ ਕਿਉਂਕਿ ਪਾਣੀ ਨਾਲ ਖੇਡ ਕੇ ਹਟੀ ਉਹਦੇ ਨਾਲ। ਫਿਰ ਉਹਨੂੰ ਹੁਣ ਜੂੜਾ ਪਹਿਲਾਂ ਕਰਤਾ ਸੀ ਤੇ ਉਹਨੂੰ ਰੈਡੀ ਕਰਕੇ ਹੁਣ ਉਹ ਮੰਮੀ ਨਾਲ ਗੇੜਾ ਲਾਉਣ ਗਿਆ ਫਰੈਂਡ ਘਰੇ। ਤੇ ਮੈਂ ਚੱਲ ਉਦੋਂ ਨੂੰ ਰੋਟੀ ਲਾ ਲੂੰਗੀ, ਰੋਟੀ ਲਾ ਕੇ ਤੇ ਮੈਂ ਭੱਜ ਕੇ ਨਹਾ ਆਉਂਗੀ, ਨਹਾ ਕੇ ਫਿਰ ਰੋਟੀ ਖਵਾਉਂਗੀ ਜੱਪ ਨੂੰ, ਕਿਉਂਕਿ ਸੁਬਾਹ ਦੀ ਨਾ ਬੇਬੀ ਨੇ ਰੋਟੀ ਨਹੀਂ ਖਾਧੀ ਅਜੇ ਤੱਕ। ਉਹ ਤਾਂ ਖਾਧੀ ਲਟਰ ਪਟਰ ਚੀਜ਼ ਮੈਂ ਤਾਂ ਖਾ ਲਈ, ਜਿਵੇਂ ਪੋਹਾ ਮਾੜਾ ਜਿਹਾ ਖਾ ਲਿਆ ਸੇਬ ਦੀ ਫਾੜੀ ਨਾਲ, ਬਟ ਰੋਟੀ ਨਹੀਂ ਖਾਧੀ ਸੀ ਤੇ ਰੋਟੀ।
ਲੋ ਜੀ, ਭੂਤ ਆ ਗਿਆ, ਡਰ ਲੱਗੀ ਜਾਂਦਾ ਮੈਨੂੰ ਤਾਂ। ਹਾਏ ਓ ਰੱਬਾ, ਭੂਤ ਆ ਗਿਆ ਓਏ, ਹਾਏ ਭੂਤ ਆ ਗਿਆ। ਆਏ ਆਏ ਭੂਤ, ਭੂਤ ਖਾ ਗਿਆ। ਭੂਤ ਹੀ ਬੋਲਦਾ ਵੀ ਆ, ਭੂਤ ਹੀ ਬੋਲਦਾ ਏ, ਬੋਲ ਕੇ ਦਿਖਾਵੇ ਭੂਤ ਜਿਹੜਾ। ਕਿਵੇਂ ਬੋਲਦਾ ਏ ਭੂਤ? ਨਾ ਕਿਵੇਂ ਡਰਾਉਂਦਾ ਲੋਕਾਂ ਨੂੰ ਸਾਰਿਆਂ ਨੂੰ? ਨਹੀਂ ਬੋਲਦਾ ਵੀ ਹੈਗਾ ਕਿ ਮੈਂ ਭੂਤ ਹੂੰ, ਉਵੇਂ ਬੋਲ ਕੇ ਦਿਖਾਗਾ। ਐਕਸ਼ਨ ਵੀ ਕਰਕੇ ਦਿਖਾ ਸਾਨੂੰ ਕਿਵੇਂ ਬੋਲ ਵੀ, ਨਾਲ ਨਾਲ ਬੋਲ ਵੀ। ਖਾ ਗਿਆ ਮੈਨੂੰ ਓਏ ਭੂਤ।
ਲਓ ਜੀ, ਆ ਗਏ ਆਪਾਂ ਨਹਾ ਧੋ ਕੇ ਤੇ ਟਾਈਮ ਹੋ ਗਿਆ ਹੋਊਗਾ ਸਾਢੇ ਸੱਤ ਤੋਂ ਪੌਣੇ ਅੱਠ ਦੇ ਵਿੱਚ ਹੋ ਗਿਆ ਹੋਣਾ। ਤੇ ਰੋਟੀ ਬਣਾ ਕੇ ਆਪਾਂ ਰੱਖ ਗਏ ਸੀ ਤੇ ਹੁਣ ਆਪਾਂ ਖਾਂਦੇ ਹਾਂ ਰੋਟੀ। ਰੋਟੀ 'ਚ ਆਪਾਂ ਬਣਾਈ ਹੈ ਦਾਲ ਤੇ ਆਪਾਂ ਜ਼ਿਆਦਾ ਖਾਵਾਂਗੇ ਸੈਲਡ। ਮੈਂ ਜ਼ਿਆਦਾ ਲਾਈਕ ਕਰਦੀ ਹਾਂ, ਸਹੀ ਦੱਸਾਂ ਤਾਂ ਤੁਹਾਨੂੰ। ਟਮਾਟਰ ਵਗੈਰਾ ਵੀ ਲਾਈਕ ਕਰਦੇ ਹਾਂ। ਟਮਾਟਰ ਮਹਿੰਗੇ ਬਹੁਤ ਹੋਏ ਪਏ ਆ, ਸਬਜ਼ੀਆਂ 'ਚ ਪੂਰੇ ਆ ਜਾਣੇ ਇੰਨੇ। ਉਹ ਸਬਜ਼ੀ 'ਚ ਵੀ ਆਪਾਂ ਤਰੀ ਵਾਲੀ 'ਚ ਪਾ ਦਿੰਦੇ ਆ, ਸੁੱਕੀ 'ਚ ਅਹ, 'ਚ ਤਾਂ ਪਾਉਂਦੇ ਨਹੀਂ ਗੇ। ਹੁਣ ਇੰਨੇ ਮਹਿੰਗੇ ਤੀਹ ਰੁਪਏ ਪਾਈਆ ਹੋਏ ਪਏ ਹੈਗੇ, ਹਿਸਾਬ ਦਾ ਲਓ ਤੁਸੀਂ। ਤੇ ਚਲੋ ਜੀ, ਬਸ ਹੁਣ ਆਪਾਂ ਕਰਦੇ ਹਾਂ ਡਿਨਰ ਕਰਦੇ ਹਾਂ। ਜਪ ਜੋ ਤਾਂ ਕਰ ਰਹੇ ਆ, ਪਾਪਾ ਜੀ ਕਰਾ ਰਹੇ ਉਹਦੇ ਤੇ ਮੈਂ, ਕਿਉਂਕਿ ਉਹਨੇ ਸੁਬਾਹ ਦਾ ਨਾ ਰੋਟੀ ਨਹੀਂ ਖਾਧੀ ਸੀ। ਥੋੜ੍ਹਾ ਜਿਹਾ ਸੁਬਾਹ ਪੋਹਾ ਖਾਧਾ ਸੀ, ਥੋੜ੍ਹਾ ਜਿਹਾ ਇੱਕ ਫਾੜੀ ਸੇਬ ਦੀ ਖਾਧੀ ਸੀ, ਹੋਰ ਕੁਛ ਨਹੀਂ ਖਾਧਾ ਸੀ। ਪੈਕਟ ਵਗੈਰਾ ਵੀ ਕਈ ਜਿਹੀ ਨਾ ਲੇਸ ਵਗੈਰਾ ਦਾ ਵੀ ਕੁਛ ਨਹੀਂ ਖਾਧਾ ਅੱਜ। ਤੇ ਮੈਂ ਇਹਨਾਂ ਨੂੰ ਕਹਿਣਾ ਪਹਿਲਾਂ ਇਹਨੂੰ ਤੁਸੀਂ ਰੋਟੀ ਖਵਾਓ, ਮੈਂ ਭੱਜ ਕੇ ਨਹਾ ਆਵਾਂ, ਕਿਉਂਕਿ ਨਾ ਤੁਹਾਨੂੰ ਪਤਾ ਰੋਟੀ ਪਕਾਉਣ ਤੋਂ ਬਾਅਦ ਨਹਾ ਕੇ ਰੋਟੀ ਦਾ ਕੋਈ ਸਵਾਦ ਹੀ ਨਹੀਂ ਆਉਂਦਾ। ਅੱਜ ਕਦੇ ਕਦੇ ਤਾਂ ਹੁੰਦਾ ਮੈਨੂੰ ਬਾਹਲੀ ਭੁੱਖ ਲੱਗੀ ਹੁੰਦੀ, ਫਿਰ ਮੈਂ ਕਈ ਵਾਰ ਨਹਾਉਂਦੀ ਨਹੀਂ ਹੁੰਦੀ, ਭੱਜ ਕੇ ਪਹਿਲਾਂ ਰੋਟੀ ਖਾ ਕੇ ਫੇਰ ਨਹਾ ਕੇ ਆਉਂਦੀ ਹੁੰਦੀ। ਚਲੋ ਜੀ, ਅੱਜ ਹੁਣ ਤਾਂ ਮੈਂ ਹੁਣ ਰੋਟੀ ਖਾਣੀ, ਤੁਹਾਡੇ ਨਾਲ ਫੇਰ ਗੱਲ ਕਰਦੇ ਹਾਂ। ਚਲੋ ਜੀ, ਜੇਕਰ ਮਿਲਿਆ ਗਿਆ ਤਾਂ ਠੀਕ ਹੈ, ਨਹੀਂ ਤੇ ਚਲੋ ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਡੇ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।